ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਦਿਹਾੜਾ ਹੈਗਾ ਵਿਸਾਖੀ ਦਾ, ਤਰੀਕ ਹੈਗੀ ਹੈ ਤੇਰਾਂ ਤਰੀਕ, ਦਿਨ ਹੈਗਾ ਸ਼ਨੀਵਾਰ ਦਾ ਤੇ ਅੱਜ ਆਪਾਂ ਚੱਲੇ ਹਾਂ ਵਿਸਾਖੀ ਤੇ। ਤੁਹਾਨੂੰ ਵੀ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਤੇ ਖਾਲਸਾ ਦਿਵਸ ਦੀਆਂ ਆਪਣੇ ਲੱਖ ਲੱਖ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਜੀ। ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਉੱਥੇ ਵਿਸਾਖੀ ਅੱਜ ਕਿੰਨਾ ਇਕੱਠ ਹੁੰਦਾ ਉੱਥੇ। ਤੇ ਮੇਰੇ ਨਾਲ ਚੱਲਿਆ ਜਸਕਰਨ ਤੇ ਥੱਲ ਜੋਤ ਹੋਣੀ ਚੱਲੇ ਨੇ। ਆਪਾਂ ਜਾਵਾਂਗੇ ਬੱਸ ਦੇ ਵਿੱਚ ਤੇ ਤੁਹਾਨੂੰ ਚਲੋ ਜੀ ਚੱਲਦੇ ਹਾਂ, ਤੁਹਾਨੂੰ ਜੁੜੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਚਰਨ ਕਮਲਾ ਸਾਹਿਬ ਗੁਰਦੁਆਰਾ ਸਾਹਿਬ। ਦੇਖੋ ਕਿੰਨੀ ਭੀੜ ਆ, ਇਹ ਜਾਮ ਲੱਗਿਆ ਪਿਆ ਸੜਕ ਤੇ। ਆਇਆ।
ਕਿਹਨੂੰ ਬਿਮਾਰੀ ਹੁੰਦੀ ਹੈ ਕੋਈ ਇੱਥੇ ਨਹਾਈ ਤੇ ਠੀਕ ਹੋ ਜਾਂਦਾ ਹੈ।
ਹਾਂ,
ਹੈ ਮੰਮਾ।
ਉਧਰ ਕੈਂਪ ਲੱਗਿਆ ਹੈ, ਐਦਾਂ ਹੀ ਖੋਲ ਦਿੰਦੇ ਆ, ਤਾਂ ਹੀ ਚੱਪਲਾਂ ਪਾ ਕੇ ਆਉਂਦਾ ਤਾਂ। ਨਹੀਂ ਨਹੀਂ, ਐ ਨਹੀਂ ਕੋਈ ਚੱਕ। ਭੀੜ ਬਹੁਤ ਜ਼ਿਆਦਾ। ਲਓ ਜੀ, ਇੱਥੇ ਆਪਾਂ ਨੇ ਜੋੜੇ ਰੱਖ ਦੇਣੇ ਆ। ਜੋੜੇ ਘਰ ਚ ਜਮ੍ਹਾਂ ਕਰਾਉਂਦੇ ਕਿਉਂਕਿ ਭੀੜ ਬਹੁਤ ਜ਼ਿਆਦਾ ਹੈ, ਉੱਥੇ ਨਹੀਂ ਕਰਾਉਂਦੇ ਹੈਗੇ ਆ ਬਾਬਾ। ਚਲੋ ਜੀ, ਅੰਦਰ ਜਾ ਕੇ ਮਿਲਾਂਗੇ ਹੁਣ ਤੁਹਾਨੂੰ ਕਿਉਂਕਿ ਭੀੜ ਬਹੁਤ ਜ਼ਿਆਦਾ। ਲਓ ਜੀ, ਜਸਕਰਨ ਤੇ ਜੋਤ ਇਸ਼ਨਾਨ ਕਰਨ ਲੱਗੇ ਨੇ। ਉਰੀ ਉਰੀ ਉਰੀ, ਦੂਰ ਨਹੀਂ ਜਾਣਾ, ਫੜ ਲੈ। ਦੇਖੋ ਇਸ਼ਨਾਨ ਕਰਦੇ, ਵਿਸਾਖੀ ਨਹਾਉਣ ਆਏ ਨੇ ਚਰਨ ਕਮਲ ਸਾਹਿਬ। ਪੰਜ ਟੁਬਕੀਆਂ ਲਾ ਲਾ।
ਸੰਗਲ ਵੀ ਨੀ ਫੜਿਆ। ਪਿੱਛੇ ਨੂੰ ਨਾ ਜਾ, ਬਸ ਇੱਥੇ ਕੇ।
ਫੜ ਕੇ ਨਾ, ਫੜ ਕੇ ਸੰਗਲ ਫੜ ਲਾ।
ਮੈਂ ਜਾਂਦਾ।
ਹੈਗਾ ਡੂੰਗਾ ਡੂੰਗਾ ਕਰਦੇ ਨਹੀਂ।
ਗਾਹਾਂ ਨਹੀਂ ਜਾਣਾ। ਆਜੋ ਆਜੋ ਆਜੋ।
ਚੱਲ ਬਸ ਆ ਜਾਓ, ਆ ਜਾਓ।
ਡਬੋਲਾ ਡਬੋਲਾ ਬਸ।
ਚੱਲ ਆ ਜਾਓ ਹੁਣ। ਜੋਤ ਉੱਪਰ ਰੁਮਾਲ ਗਿੱਲਾ ਹੋ ਜਾਣਾ। ਆ ਜਾਓ ਬਸ, ਤਿਲਕ ਨਾ ਜਾਈਂ ਪੁੱਤ। ਨਾ ਜੋਤ, ਬੱਚੇ ਨਾ ਗਾਹਾਂ ਨਹੀਂ ਜਾਣਾ ਜੋਤ।
ਚਲੋ ਜਿਸ ਕਰਨਾ ਅੱਗੇ ਆ ਗਿਆ, ਇਹਦੇ ਵਰਦੀ ਪਾ ਦਈਏ ਕੱਪੜੇ ਆਪਾਂ। ਹਮ ਹਮਾ ਕੇ ਸੰਗਤਾਂ ਪਹੁੰਚੀਆਂ ਇਹਨਾਂ ਨੇ, ਬਹੁਤ ਜ਼ਿਆਦਾ ਇਕੱਠ ਆ। ਆਪਾਂ ਉੱਥੇ ਖੂਹ ਤੇ ਮੱਥਾ ਟੇਕਣ ਮੱਥਾ ਟੇਕਣ। ਇੱਥੇ ਜਲ ਛਕਦੇ। ਗੁਰੂ ਗੋਬਿੰਦ ਸਿੰਘ ਜੀ ਚਰਨ ਛੂਹ ਧਰਤੀ ਦੇ ਗਏ। ਮਾਛੀਵਾੜਾ ਸਾਹਿਬ ਚਰਨ ਕਮਲ ਸਾਹਿਬ। ਇੱਥੇ ਪਵਿੱਤਰ ਖੂਹ ਆ ਜਿੱਥੇ ਗੁਰੂ ਜੀ ਨੇ ਜਲ ਛਕਿਆ ਸੀਗਾ ਤੇ ਘੋੜਾ ਬੰਨਿਆ ਸੀਗਾ ਆਪਦਾ।
ਉਹ ਚੱਲ ਸਾ।
ਲੈ
ਚੱਲ ਸਨੀ ਚਾਚੇ ਨੂੰ।
ਆ ਜਾ ਸਨੀ।
ਹੋ ਗਿਆ। ਭਾਈ ਦਇਆ ਸਿੰਘ ਜੀ ਸਤਿਗੁਰਾਂ ਦੇ ਔਰ ਚਰਨਾਂ ਦੇ ਵਿੱਚ ਆਪਣਾ ਸੀਸ ਹਾਜ਼ਰ ਕਰ ਦਿੱਤਾ ਸਤਿਗੁਰੂ ਜੀ।
ਵੀਰ ਦੇ ਧੱਕੇ ਔਰ ਲਲਕਾਰ ਦੀ ਧਰਮ ਚੰਦ ਆਉਣ ਦੇਣ ਕੁਰਬਾਨੀ ਦੇ ਕੇ ਜਲਾਲੋਬਾਦ ਦੀ। ਨੱਕੂ ਵਿੱਚ ਸੂਰਮਾ ਖੜ ਕੇ ਵੱਡਿਆ ਕੀਰਤ ਪੁਰਾਣੇ ਫੜ ਕੇ ਅਗਲਾ ਛੱਡ ਕੇ ਲੱਗਿਆ ਘਰ ਤੇ ਮੁੱਖ ਦੋ ਚਾਰ ਦੀ ਧੰਨ ਚੰਦ ਆਉਣ ਦੇਣ ਕੁਰਬਾਨੀ ਦੇ ਕੇ ਜਲਾਲੋਬਾਦ ਦੀ। ਦੂਜਾ ਸਿੱਖ ਭਾਈ ਧਰਮ ਚੰਦ ਜੀ ਉੱਠਿਆ। ਸਤਿਗੁਰੂ ਮਹਾਰਾਜ ਜੀ ਦੇ ਅੱਗੇ ਦੋਨੋਂ ਹੱਥ ਜੋੜ ਕੇ ਸੀਸ ਕੋਲ ਝੁਕਾਇਆ, ਇਹ ਮੇਰਾ ਸੀਸ ਜੀ ਇਹ ਤੁਹਾਡੇ ਹਾਜ਼ਰ ਹੈ।
ਜਿੱਦਾਂ ਆਹ ਵੀ ਆਉਂਦੀਆਂ ਨੇ ਬਿਹਾਰ
ਸਤਿਗੁਰਾਂ ਨੇ ਕਿਹਾ ਤੇਰੇ ਤੇਰਾ ਨਾਮ ਕੀ ਹੈ?
ਦੇਖ ਰਹੇ
ਇਹ ਕਹਿੰਦਾ ਜੀ ਮੇਰਾ ਨਾਮ ਹੈ ਧਰਮ ਚੰਦ। ਔਰ ਸਤਿਗੁਰਾਂ ਨੇ ਆਖਿਆ ਪਹਿਲਾਂ ਨਿਆਂ ਦਾ ਦੱਸਿਆ, ਮੈਂ ਆਪਣੇ ਖਾਲਸੇ ਦੇ ਨਿਆਂ ਪੈਦਾ ਕਰ ਦੇਣੇ ਆ, ਨਿਆਂ ਮੇਰਾ ਖਾਲਸਾ ਰਹਿਮ ਦੇ ਰਹੂਗਾ ਔਰ ਕਿਸੇ ਤੇ ਵਾਰ ਨਹੀਂ ਕਰੂਗਾ, ਕਿਸੇ ਤੇ ਜ਼ੁਲਮ ਨਾਲ ਟੱਕਰ ਹੋਊਗੀ ਜ਼ੁਲਮ ਨਾਲ, ਨਾ ਕਿਸੇ ਨੂੰ ਭੈ ਦਊਗਾ ਤੇ ਨਾ ਕਿਸੇ ਨੂੰ ਭੈ ਖਾਊਗਾ। ਜ਼ੁਲਮ ਦੇ ਨਾਲ ਟੱਕਰ ਹੋਊਗੀ ਤੇ ਨਾ ਭਾਈ ਧਰਮ ਚੰਦ ਕੀ ਹੈ ਆਪਣੇ ਖਾਲਸੇ ਦਾ ਧਰਮ ਪੈਦਾ ਕਰ ਦੇਣਾ। ਮੇਰਾ ਖਾਲਸਾ ਭਾਵੇਂ ਚਲਾ ਜਾਵੇ ਪਰ ਆਪਣਾ ਜਿਹੜਾ ਧਰਮ ਆਪਣੇ ਧਰਮ ਦੇ ਵਿੱਚ ਪੱਕਾ ਰਹੇਗਾ। ਇਹ ਇਨਸਾਨ ਦੇ ਕੋਲੋਂ ਮਾਇਆ ਕੁਛ ਲਿਆ ਜਾਂ ਕਿ ਉਹ ਕੁਝ ਨਹੀਂ ਕਿਹਾ ਵਾਹਿਗੁਰੂ ਹੋਰ ਦੇ ਦੇਵੇਗਾ। ਇਹ ਧੰਨਵਾਦ ਤਾਂ ਕਿ ਉਹ ਨਹੀਂ ਕਹੇ ਕਹਿੰਦਾ ਨਹੀਂ ਮਾਤਾ ਬਣ ਗਿਆ। ਇਹ ਆਪਣਾ
ਗੁਰਦੁਆਰਾ ਸਾਹਿਬ ਦਾ ਜੰਗਲ ਦਿਖਾਉਂਦੇ ਆ। ਇਹ ਜੰਗਲ ਸੀਗਾ, ਹੁਣ ਤਾਂ ਇੱਧਰ ਗੁਰਦੁਆਰਾ ਸਾਹਿਬ ਬਣ ਗਿਆ ਹੈ।
ਹੈ ਨਹੀਂ। ਹੈ ਨਹੀਂ ਅੱਜ।
ਪਤਾ ਕਰਿਆ
ਉੱਥੇ ਅੱਗੇ ਹੁੰਦਾ ਹੈ, ਉੱਥੇ ਹੁੰਦਾ ਹੈ।
ਹੈ? ਉਹ ਗਾਹਾਂ ਬਾਬੇ ਕਾ ਹੈਗਾ, ਬਾਬੇ ਕਾਲੇ ਦਾ ਗੁਰਦੁਆਰਾ। ਤੇ ਇਹ ਬੇਰ ਲੱਗਦੇ ਨੇ, ਦੇਖੋ ਇਹ ਗੁਰਦੁਆਰੇ ਦੇ ਗੁਰਦੁਆਰਾ ਉੱਧਰਲੀ ਸਾਈਡ ਆ, ਇੱਧਰ ਹੈ ਇਹ ਜੰਗਲ। ਅਸੀਂ ਤੁਹਾਨੂੰ ਇੱਧਰਲਾ ਰਾਹ ਵੀ ਦਿਖਾ ਦਿੰਦੇ ਹਾਂ। ਉੱਧਰੋਂ ਤਾਂ ਕਈ ਵਾਰ ਦਰਸ਼ਨ ਕਰਾਏ ਨੇ। ਬੇਰ ਲੱਗੇ, ਬੂਰ ਪਿਆ ਹੈ ਅੰਬਾਂ ਨੂੰ।
ਜਾਜੂ ਦੇਖੀ।
ਤੁਹਾਨੂੰ ਜੰਗਲ ਦਿਖਾਉਣ ਆਏ ਆ, ਦੇਖ ਲਓ ਇਹੋ ਜਿਹਾ। ਹੁਣ ਤਾਂ ਦੇਖ ਲਓ ਦਰਖਤ ਬਣੇ ਹੋਏ ਨੇ। ਜਦੋਂ ਕਿੰਨਾ ਉਦੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ ਮਾਛੀਵਾੜਾ ਸਾਹਿਬ ਵਿੱਚ, ਕਿੰਨਾ ਜੰਗਲ ਭਿਆਨਕ ਹੋਣਾ ਇੱਥੇ, ਪੂਰੇ ਜੰਗਲੀ ਜਾਨਵਰ ਵੀ ਰਹਿੰਦੇ ਹੋਣਗੇ। ਦੇਖੋ ਇਹਨਾਂ ਜੰਗਲਾਂ ਦੇ ਵਿੱਚ ਹੀ ਤੁਰਦੇ ਗੁਰੂ ਜੀ ਆਏ ਨੇ। ਆ ਜਾਓ ਇੱਧਰ ਨੂੰ। ਹੈਂ।
ਇਹ ਮੇਲਾ ਪਹਿਲਾਂ ਜੰਗਲ ਹੋਰ ਤਰ੍ਹਾਂ ਦਾ ਸੀ ਨਾ ਇਹ, ਹੈਂ? ਉਦੋਂ ਤਾਂ ਜੰਗਲ ਹੋਰ ਤਰ੍ਹਾਂ ਦਾ ਸੀ ਇਹ, ਜਦੋਂ ਗੁਰੂ ਗੋਬਿੰਦ ਸਿੰਘ ਜੀ ਸੀਗੇ ਉਹਨਾਂ ਟਾਈਮ।
ਜਿੰਦਾ ਲੱਗਿਆ ਹੋਇਆ।
ਜਿੰਦਾ ਹੈ ਨਾ ਵਿੱਚ ਹੀ ਲੰਘ ਜਾਓ।
ਜੋ ਤੇ ਮੈਂ ਤਾਂ
ਜਦੋਂ ਮੇਰਾ ਮਤਲਬ ਮੈਂ ਇੱਥੇ ਵਿਆਹ ਤੋਂ ਪਹਿਲਾਂ ਆਉਂਦੇ ਹੁੰਦੇ ਸੀ ਅਸੀਂ ਇਸ ਗੁਰਦੁਆਰਾ ਸਾਹਿਬ ਵਿੱਚ। ਮੇਰਾ ਵਿਆਹ ਦੋ ਹਜ਼ਾਰ ਛੇ 'ਚ ਹੋਇਆ, ਉਸ ਤੋਂ ਪਹਿਲਾਂ ਵੀ ਇੱਥੇ ਮਤਲਬ ਰੇਤਾ ਸੀਗਾ, ਰੇਤੇ ਕੰਡੇ ਵਾਲੀਆਂ ਤਾਰਾਂ ਲੱਗੀਆਂ ਹੁੰਦੀਆਂ ਸੀ, ਰੇਤਾ ਸੀਗਾ ਬਹੁਤ ਜ਼ਿਆਦਾ, ਉਹਦੇ ਵਿੱਚ ਹੀ ਤੱਤਾ ਤੱਤਾ ਰੇਤਾ ਲੱਗਦਾ ਹੁੰਦਾ ਸੀ ਵਿਸਾਖੀ ਜਦੋਂ ਆਉਂਦੇ ਹੁੰਦੇ ਸੀਗੇ। ਇਹ ਗੁਰਦੁਆਰਾ ਸਾਹਿਬ ਤਾਂ ਕਾਫੀ ਟਾਈਮ ਬਾਅਦ ਬਣਿਆ, ਹੌਲੀ ਮੇਰੇ ਵਿਆਹ ਵੇਲੇ ਬਣਿਆ ਹੋਇਆ ਸੀਗਾ। ਜਾਂ ਜੀ ਜਦੋਂ ਅਸੀਂ ਛੋਟੇ ਛੋਟੇ ਸੀਗੇ, ਮੈਂ ਅਸੀਂ ਇੱਥੇ ਆਉਂਦੇ ਹੁੰਦੇ ਸੀਗੇ ਮਾਛੀਵਾੜਾ ਸਾਹਿਬ, ਇਹਨਾਂ ਇਸ ਗੁਰਦੁਆਰੇ ਵਿੱਚ ਮੱਥਾ ਟੇਕਣ ਆਉਂਦੇ ਹੁੰਦੇ ਸੀਗੇ ਪਿੰਡੋਂ ਵਿਸਾ ਵਿਸਾਖੀ 'ਤੇ। ਉਸ ਟਾਈਮ ਟਰਾਲੀਆਂ ਆਉਂਦੀਆਂ ਹੁੰਦੀਆਂ ਸੀ। ਹੁਣ ਤਾਂ ਲੋਕਾਂ ਕੋਲ ਆਪੋ ਆਪਦੇ ਸਾਧਨ ਨੇ, ਅਗਲਾ ਇਕੱਲਾ ਇਕੱਲਾ ਆ ਕੇ ਮੱਥਾ ਟੇਕ ਕੇ ਚੱਲ ਮੁੜ ਜਾਂਦਾ ਹੈ ਨਾ। ਪਹਿਲਾਂ ਜਦੋਂ ਸਾਧਨ ਨਹੀਂ ਹੁੰਦੇ ਸੀਗੇ, ਫਿਰ ਟਰਾਲੀਆਂ ਆ ਜਾਂਦੀਆਂ ਪਿੰਡੋਂ, ਉਹਨਾਂ ਦੇ ਵਿੱਚ ਇਕੱਠੇ ਹੋ ਕੇ ਸੰਗਤ ਆ ਜਾਂਦੀ ਸੀਗੀ ਮੱਥਾ ਟੇਕਣ। ਮੈਂ ਜਦ ਛੋਟੀ ਜਿਹੀ ਸੀ, ਮਤਲਬ ਜੱਸੂ ਸਹਿਜਪ੍ਰੀਤ ਜਿੱਡੀ ਹਾਂ ਹੋਊਗੀ, ਅਤੇ ਫਿਰ ਮੈਂ ਖੋ ਗਏ ਸੀਗੇ ਅਸੀਂ ਇੱਥੇ ਵਿਸਾਖੀ ਨੂੰ, ਮੈਨੂੰ ਹੁਣ ਵੀ ਯਾਦ ਆ। ਭਾਈ ਰੋਈਏ ਫਿਰ ਅਸੀਂ ਮਸਾਂ, ਸਾਨੂੰ ਮੰਮੀ ਹੋਣੀ ਲੱਭੇ।
ਉਹ ਮੰਮੀ, ਰੋਟੀ ਰੋਟੀ ਦਿਓ।
ਹੁਣ ਅਸੀਂ ਛਕਦੇ ਹਾਂ ਜੀ ਪ੍ਰਸ਼ਾਦਾ, ਲੰਗਰ ਦੇ ਵਿੱਚ ਬਹਿ ਗਏ, ਪ੍ਰਸ਼ਾਦਾ ਛਕਣ ਲੱਗੇ ਹੋਏ ਹਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ।
ਸਟਿੱਕ ਦੇ ਲਾਲਾ ਮੁੰਡਾ ਇੱਕ ਵਾਰ ਵੀ ਨਾ ਸਟਿੱਕ ਦੇ।
ਬਸ।
ਜਾਤ ਪਾਤ ਪਿੰਡ ਪਿਤਾ, ਜਾਤ ਪਾਤ ਪਿੰਡ ਪਿਤਾ, ਗੁਰੂ ਦਸ਼ੀ ਮੈਂ ਛਜੀਨੇ।
ਜਾਤ ਪਾਤ
ਜਾਤ ਪਾਤ ਪਿੰਡ ਪਿਤਾ, ਗੁਰੂ ਦਸ਼ੀ ਮੈਂ ਛਜੀਨੇ।
ਜਾਤ ਪਾਤ
ਖੰਡੇ ਵਾਲੀ ਧਾਰ ਚੋਂ,
ਸਜਾਇਆ ਪੰਥ ਖਾਲਸਾ,
ਖੰਡੇ ਵਾਲੀ ਧਾਰ ਚੋਂ,
ਸਜਾਇਆ ਪੰਥ ਖਾਲਸਾ।
ਵੱਖ ਵੱਖ ਥਾਂ ਵਿੱਚੋਂ ਵੱਖ ਵੱਖ ਜਾਤਾਂ ਵਾਲੇ,
ਉਹ ਵੱਖ ਵੱਖ ਥਾਵਾਂ ਵਿੱਚੋਂ, ਵੱਖ ਵੱਖ ਥਾਵਾਂ ਵਿੱਚੋਂ, ਵੱਖ ਵੱਖ ਜਾਤਾਂ ਵਾਲੇ।
ਉਹ ਵੱਖ ਵੱਖ ਥਾਂ ਵਿੱਚੋਂ ਵੱਖ ਵੱਖ ਜਾਤਾਂ ਵਾਲੇ,
ਉਹ ਵੱਖ ਵੱਖ ਥਾਵਾਂ ਵਿੱਚੋਂ, ਵੱਖ ਵੱਖ ਜਾਤਾਂ ਵਾਲੇ।
ਉਹ ਇੱਕ ਨਿਰੰਕਾਰੀ ਕੇ ਸਜਾਇਆ ਪੰਥ,
ਖਾਲਸਾ,
ਇੱਕ ਨਿਰੰਕਾਰੀ ਕੇ
ਸਜਾਇਆ ਪੰਥ ਖਾਲਸਾ। ਹੈ ਕਿਹੜਾ? ਮੇਰੀ ਗੱਲ ਸੁਣ, ਹੁਣ ਇੱਕ ਨੇ ਕਹਿਣਾ ਸਾਰੀ ਬਣਾ ਦੀ, ਇਹਨੂੰ ਲਾਹੀ ਨਾ ਹੁਣ ਸਟਿੱਕ ਤੋਂ। ਅੱਛਾ, ਬਟਨ ਦੇ
ਇੱਕ ਦਾ ਰੂਪ ਦਿੰਦਾ,
ਉਹ ਮੰਨੂ ਦੀ ਆਨੇ ਕਿਤਾਬੋਂ, ਮੰਨੂ ਦੀ ਆਨੇ ਕਿਤਾਬੋਂ, ਇੱਕ ਉਹ ਮੰਨੂ ਦੀ ਆਨੇ ਇੱਕ ਤਾਰਾ ਰੂਪਾ ਦਿੰਦਾ।
ਉਹ ਚੰਗੀ ਤਰ੍ਹਾਂ ਬਾਬੇ ਚ,
ਸਾਡੀ ਫੋਟੋ ਖਾਲਸਾ,
ਚੰਗੀ ਤਰ੍ਹਾਂ ਬਾਬੇ ਚ।
ਖਾਲਸਾ।
ਸਜਾ ਕੇ ਪੰਜਾਂ ਸਿੰਘਾਂ ਤਾਈਂ ਮੁਖ ਤੋਂ ਅਲਾਏ ਨੇ। ਸਜਾ ਕੇ ਪੰਜਾਂ ਸਿੰਘਾਂ ਤਾਈਂ ਮੁਖ ਤੋਂ ਅਲਾਏ ਨੇ। ਹੋ ਕਿਹਾ ਮੇਰਾ ਰੂਪ ਹੈ, ਕਿਹਾ ਮੇਰਾ ਰੂਪ ਹੈ ਖਾਲਸਾ।
ਬਾਹਰ ਬਣਾ ਲਈ, ਬਾਹਰ।
ਇੱਕ ਬਾਣੇ ਸਜਾਏ ਤੇ ਲਫ਼ਜ਼ਾਂ ਪੈਗਾਮ।
ਜਿਹੜਾ ਤੂੰ ਮੰਗੇ ਇਸਕੀ ਨਹੀਂ।
ਛੱਡ ਦੇ ਅੰਸ਼ੂ। ਇੱਥੋਂ ਕੀ ਲਾਇਆ
ਪਟਨੇ ਸ਼ਹਿਰ ਦਾ ਜਨਮ ਗੁਰਾਂ ਦਾ ਅਨੰਦਪੁਰ ਸੇ ਨਵੇਂ ਸਾਲ ਦੀ ਦਸ ਰੁਪਏ।
ਉਹ ਲੈ ਆਈਓ ਕਰਦੇ ਭੱਜ ਜਾਣਾ ਉਹਨੇ, ਕਿਤੇ ਜਾਣਾ, ਛੱਡਣਾ ਵੀ ਨਹੀਂ। ਮਾਰ ਕੇ ਖੜੀ।
ਦੋ ਤਾਂ ਮਾਮਲਾ।
ਜੱਸੂ ਆ ਦੇ।
ਮੰਮੀ, ਉਹ ਤੇ ਛੋਟੀ ਬਾਲਟੀ ਲੀਟਰ
ਛੋਟੀ ਬਾਲਟੀ ਕੀ ਕਰਨੀ ਆਪਾਂ ਨੇ? ਛੋਟੀ ਬਾਲਟੀ ਕਹਿੰਦਾ ਕਹਿੰਦਾ ਛੋਟੀ ਬਾਲਟੀ।
ਆ ਦੇਖ।
ਹੂੰ
ਸੱਚੀ ਮੈਂ ਮੰਮਾ ਆ ਕਿੰਨੇ ਦੀ ਆ?
ਕਿੰਨੇ ਦੀ?
ਅੱਸੀ ਦੀ, ਅੱਸੀ ਰੁਪਏ ਦੀ, ਅੱਸੀ ਰੁਪਏ ਦੀ।
ਆਹ ਮਿਕਸਰ ਰੁਪਏ।
ਅੱਸੀ।
ਉਹਦੇ ਨਾਲ ਦੇ ਹੀ ਨੇ।
ਸਾਨੂੰ ਤਾਂ ਕੁਛ ਦਵਾ ਕੇ ਨੀ ਦਿੰਦੇ।
ਦੇ ਇਹਨਾਂ ਨੂੰ ਬਾਅਦ ਚ ਬੁਲਾ ਲੈਣਾ। ਅੱਛਾ, ਕਿਹੜੇ ਲੈਣੇ ਨੇ? ਚਲੋ ਪੁੱਛੋ ਕਿੰਨੇ ਰੁਪਏ ਟਿਕਟ ਇੱਕ ਜਣੇ ਦੇ। ਹਾਂ, ਲੈ ਛਾਲਾਂ ਹੀ ਮਾਰਨੀਆਂ ਤੁਸੀਂ।
ਮੈਂ ਨੀ ਗਿਆ।
ਉਹੀ ਘਰ ਜਾ ਕੇ ਮਾਰ। ਹਾਂ, ਅੱਸੀ ਰੁਪਏ ਚ ਛਾਲਾਂ ਪੈ ਜਾਣੀਆਂ ਤੁਹਾਡੀਆਂ। ਚਾਲੀ ਰੁਪਏ ਦੇ।
ਆ
ਉਹ ਦੂਆ ਦੇ ਲਓ ਝੂਟੇ, ਝੂਟੇ ਵਾਲਾ ਪੁੱਛ ਲਓ, ਝੂਟੇ ਤਾਂ ਆਉਣਗੇ। ਲਓ ਜੀ, ਤੁਰ ਕੇ ਇੱਥੇ ਤੱਕ ਪਹੁੰਚ ਗਏ। ਨੇਲ ਪਾਲਿਸ਼ ਲੈ ਕੇ ਦੇ ਮੈਨੂੰ ਵਧੀਆ ਜਿਹੇ ਰੰਗ ਦੀ। ਲੈ ਲੈ।
ਤੈਂ ਕੀ ਲੈਣਾ ਹੁਣ?
ਨੇਲ ਪਾਲਿਸ਼ ਲੈਣੀ ਨੇ ਮੈਂ, ਮੈਨੂੰ ਲੈਣੀ ਆ, ਲੈ ਕੇ ਦੇ।
ਇੱਕ ਕਲਿੱਪ ਸੇ ਬਾਲਾਂ ਲਾਉਣ ਨੂੰ।
ਮੇਰੇ ਲਈ ਲੈਂਦਾ, ਕਹਿੰਦਾ ਮੈਂ ਪਸੰਦ ਕਰਕੇ ਦਿੰਦਾ। ਕਰ ਦੇ, ਲੈ ਲੈ।
ਆ ਲੈਣਾ।
ਇਹ ਦੇਖ ਲੈ,
ਹਾਂ, ਠੀਕ ਆ।
ਨਾਭੀ ਜਿਹਾ
ਠੀਕ ਹੈ।
ਸੋਨੀ ਦੀ ਦੁਕਾਨ ਤਾਂ ਮਗਰ ਨਹੀਂ ਹੈ। ਹਾਂ, ਲਓ ਜੀ, ਮੌਸਮ ਵੀ ਖਰਾਬ ਹੋਇਆ ਪਿਆ
ਉਹ ਜਾ ਕੁਲਫੀ ਵਾਲਾ।
ਤੇ ਆਪਾਂ ਤੁਰ ਕੇ ਉਰੇ ਤੱਕ ਪਹੁੰਚੇ ਤੇ ਹਾਲੇ ਆਪਾਂ ਨੇ ਬੱਸ ਅੱਡੇ 'ਤੇ ਜਾਣਾ ਤੁਰ ਕੇ।
ਬਾਬਾ ਬੇਟੀ ਕੀਤੀ ਹੁੰਦੀ ਆ।
ਦੇਖੋ, ਬੱਸ ਹੋ ਗਈ ਤੁਰਦਿਆਂ ਦੀ,
ਉਹ
ਤੁਰੇ ਆ ਰਹੇ ਆ। ਇੱਧਰ ਹੋਇਆ ਗੱਡੀ।
ਚਲੋ ਜੀ, ਹੁਣ ਅਸੀਂ ਤੁਹਾਨੂੰ ਘਰੇ ਜਾ ਕੇ ਮਿਲਾਂਗੇ। ਉਰੇ ਹਾਰਨ ਵੱਜੀ ਜਾਂਦੇ ਨੇ ਪਿੱਛੋਂ, ਕਦੇ ਕੋਈ ਗੱਡੀ ਆ ਜਾਂਦੀ, ਕਦੇ ਕੋਈ। ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ।